ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜੁਐਲਰ ਭਾਦਸੋਂ ਤੋਂ। ਸੋ ਰਣਜੀਤ ਜੁਐਲਰ ਦੀ YouTube video ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਜੋ ਸਾਡੇ YouTube channel ਨੂੰ ਇੰਨਾ ਪਿਆਰ ਦਿੰਦੇ ਨੇ ਔਰ ਆਪਣੀਆਂ ਵੀਡੀਓਜ਼ ਨੂੰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਸਾਂਝਾ ਕਰਦੇ ਨੇ। ਸੋ ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਪਸੰਦ ਆਏਗੀ, ਜਿਸ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬ੍ਰਾਈਡਲ ਕਲੈਕਸ਼ਨ, ਜੋ ਕਿ 4 ਤੋਂ ਲੈ ਕੇ 5 ਤੋਲਿਆਂ ਦੀ weight range ਦੇ ਸੈੱਟ ਨੇ ਜੀ, ਜਿਨ੍ਹਾਂ ਦੀ ਕਾਫੀ ਸਾਰੀ ਡਿਮਾਂਡ ਆ ਰਹੀ ਸੀ। ਸਾਰੀ ਹੀ ਕਲੈਕਸ਼ਨ ਬਿਲਕੁਲ ਤਿਆਰ ਬਰ ਤਿਆਰ ਹੈ ਜੀ। ਨਿਊ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ। ਸਾਨੂੰ ਪੂਰਨ ਆਸ ਹੈ ਦਰਸ਼ਕੋ, ਤੁਹਾਨੂੰ ਬਹੁਤ ਹੀ ਪਸੰਦ ਆਉਣਗੇ ਇਹ ਵਾਲੇ ਸੈੱਟ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ ਜੀ, ਔਰ ਜਿਨ੍ਹਾਂ ਨੇ ਵੀ ਆਪਣੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਪਹਿਲਾਂ ਸਬਸਕ੍ਰਾਈਬ ਕਰੋ ਜੀ, ਔਰ ਚਲਦੀ ਚਲਦੀ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵੀ ਸੈੱਟ ਤੁਹਾਨੂੰ ਦਿਖਾਵਾਂਗੇ, ਸਾਰੇ ਹੀ 22 ਕੈਰਟ ਹਾਲਮਾਰਕ ਦੇ ਵਿੱਚ ਬਣਾਏ ਹੋਏ ਨੇ ਔਰ ਆਲ ਮੋਤੀ ਸਟੋਨ ਲੈਸ ਹੁੰਦੇ ਨੇ। ਸੋ ਕਾਫੀ ਤੁਹਾਡੇ ਪਿਆਰ ਸਦਕਾ ਹੀ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਰਹਿੰਦੇ ਆ। ਉਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਸੈੱਟ ਤੁਹਾਨੂੰ ਦਿਖਾਵਾਂਗੇ, ਤੁਸੀਂ ਉਹਨਾਂ ਦੀ ਸਕਰੀਨ ਰਿਕਾਰਡਿੰਗ ਲਾ ਕੇ ਜਾਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp, ਜਿਹੜੇ ਸਕਰੀਨ ਦੇ ਨੀਚੇ ਨੰਬਰ ਚੱਲ ਰਹੇ ਨੇ, ਉਹਨਾਂ ਤੇ ਸਾਡੇ ਨਾਲ ਤੁਸੀਂ ਕੋਈ ਵੀ ਇਨਕੁਆਇਰੀ ਕਰ ਸਕਦੇ ਹੋ ਔਰ ਵਿਜ਼ਿਟ ਕਰ ਸਕਦੇ ਹੋ ਤੁਹਾਡੇ ਆਪਣੇ ਰਣਜੀਤ ਜੁਐਲਰ ਭਾਦਸੋਂ ਵਾਲੇ, ਜੋ ਕਿ ਮੇਨ ਭਾਦਸੋਂ ਸ਼ਹਿਰ ਦੇ ਵਿੱਚ, ਜਿੱਥੇ ਕਿ ਕਰਤਾਰ ਕੰਬਾਈਨ ਦੇ ਨਾਮ ਨਾਲ ਭਾਦਸੋਂ ਸ਼ਹਿਰ ਮਸ਼ਹੂਰ ਹੈ, ਉੱਥੇ ਦੇ ਹੀ ਵਸਨੀਕ ਹਾਂ ਜੀ, ਉੱਥੇ ਹੀ ਆਪਣੀ ਸ਼ਾਪ ਹੈ। ਸੋ ਕਿਸੇ ਨੇ ਵੀ ਵਿਜ਼ਿਟ ਕਰਨਾ ਹੋਵੇ ਤਾਂ ਪਲੀਜ਼ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਅੱਜ ਦੀ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਲੈ ਕੇ ਜਾਂਦੇ ਹੋਏ, ਤੁਹਾਡੇ ਲਈ ਜੋ ਵੀ ਡਿਜ਼ਾਈਨਿੰਗ ਆਪਾਂ ਬਣਾਈ ਹੈ, ਇੱਕ ਵਾਰ ਤੁਹਾਡੇ ਨਾਲ ਰੂਬਰੂ ਕਰਦੇ ਹਾਂ ਜੀ। ਆਓ ਦਰਸ਼ਕੋ, ਇੱਕ ਝਾਤ ਤੁਹਾਨੂੰ ਪਹਿਲੇ ਜਿਹੜਾ ਨਵਾਂ ਸੈੱਟ ਬਣਾਇਆ ਆਪਾਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਔਰ ਸੋਬਰ ਡਿਜ਼ਾਈਨ ਦੇ ਵਿੱਚ ਬਣ ਕੇ ਰੈਡੀ ਹੈ ਜੀ। ਸੋ ਦਰਸ਼ਕੋ, ਇਸ ਸੈੱਟ ਦੇ ਅਗਰ weight ਦੀ ਗੱਲ ਕੀਤੀ ਜਾਵੇ, ਪਹਿਲਾਂ ਇਹ ਵਾਲਾ ਸੈੱਟ ਆਪਾਂ ਤੁਹਾਨੂੰ ਕਾਫੀ ਹੈਵੀ weight ਦੇ ਵਿੱਚ ਵੀ ਬਣਾ ਕੇ ਦਿੱਤਾ ਸੀ, ਕਿਉਂਕਿ ਜਿੱਦਾਂ ਹੀ ਗੋਲਡ ਦਾ ਰੇਟ ਵੱਧਦਾ ਜਾ ਰਿਹਾ ਹੈ, ਕਸਟਮਰ ਦੀ ਬਹੁਤ ਹੀ ਡਿਮਾਂਡ ਵੱਧਦੀ ਜਾ ਰਹੀ ਹੈ ਵੀ ਲਾਈਟ ਤੋਂ ਲਾਈਟ ਸਾਨੂੰ ਬਣਾ ਕੇ ਦਿਓ। ਸਾਡੇ ਕਸਟਮਰ ਨੇ ਜੀ ਰਾਜਸਥਾਨ ਤੋਂ, ਜਿਨ੍ਹਾਂ ਨੇ ਸਾਡੇ ਤੋਂ ਆਨਲਾਈਨ ਆਰਡਰ ਕੀਤਾ ਹੈ ਜੀ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਜਿਨ੍ਹਾਂ ਨੇ 4.5 ਤੋਲਿਆਂ ਦੇ ਵਿੱਚ ਇਹ ਵਾਲਾ ਸੈੱਟ ਬਣਾਉਣ ਲਈ ਕਿਹਾ ਸੀ। ਆਪਾਂ 4.5 ਤੋਲਿਆਂ ਦੇ ਵਿੱਚ ਹੀ ਇਹ ਵਾਲਾ ਨੈਕਲਸ ਉਹਨਾਂ ਨੂੰ ਬਣਾ ਕੇ ਦਿੱਤਾ। ਸੋ ਕੋਈ ਵੀ ਇਸ ਨਾਲ ਟਿੱਕਾ ਮੈਚ ਕਰਾਉਣਾ ਚਾਹੁੰਦਾ ਏ, 10 ਗ੍ਰਾਮ ਦਾ ਟਿੱਕਾ ਔਰ 5 ਗ੍ਰਾਮ ਦੀ ਰਿੰਗ, ਯਾਨੀ ਕਿ 6 ਤੋਲਿਆਂ ਦੇ ਵਿੱਚ ਬੜਾ ਸੋਹਣਾ ਕਲਰ ਕੰਬੀਨੇਸ਼ਨ ਦੇ ਵਾਲਾ ਸੈੱਟ ਤੁਹਾਡੇ ਲਈ ਬਣ ਜਾਵੇਗਾ। ਸੋ ਦਰਸ਼ਕੋ, ਇਸੇ ਤਰ੍ਹਾਂ ਇਸ ਦੇ ਨਾਲ ਵਾਲਾ ਜੋ ਸੈੱਟ ਤੁਸੀਂ ਦੇਖ ਰਹੇ ਹੋ, ਇਹ ਆਪਣਾ ਡਿਜ਼ਾਈਨ ਬਹੁਤ ਹੀ ਯੂਨੀਕ ਡਿਜ਼ਾਈਨ ਬਣਿਆ ਹੋਇਆ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡੇ ਝੁਮਕਿਆਂ ਦੇ ਨਾਲ ਬੜਾ ਰਸਟ ਕਲਰ ਕੰਬੀਨੇਸ਼ਨ ਦਾ ਜੋ ਵੀ ਡਿਜ਼ਾਈਨ ਆਪਾਂ ਨੇ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਝੁਮਕੇ ਇਸ ਦੇ ਬਣੇ ਨੇ। ਸੋ ਕਿਸੇ ਨੇ ਵੀ ਇਹ ਵਾਲਾ ਸੈੱਟ ਬਾਏ ਕਰਨਾ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਕਾਲ ਕਰਕੇ ਆਪਣਾ ਆਰਡਰ ਨੋਟ ਕਰਵਾ ਸਕਦੇ ਹੋ, ਕਿਉਂਕਿ ਗੋਲਡ ਦੇ ਰੇਟ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ। ਦਰਸ਼ਕੋ, ਇਸ ਸੈੱਟ ਦਾ weight ਵੀ 5 ਤੋਲਿਆਂ ਤੋਂ ਥੋੜਾ ਜਿਹਾ ਘੱਟ ਹੀ ਹੈ, ਅਪਰੋਕਸੀਮੇਟਲੀ 47 ਤੋਂ 48 ਗ੍ਰਾਮ weight ਇਸ ਦਾ ਬਣ ਜਾਂਦਾ ਹੈ। ਸੋ ਤੁਸੀਂ ਕਿਸੇ ਵੀ weight range ਦੇ ਵਿੱਚ ਇਹ ਵਾਲਾ ਸੈੱਟ ਤਿਆਰ ਕਰਾ ਸਕਦੇ ਹੋ। ਸੋ ਦਰਸ਼ਕੋ, ਇਸੇ ਤਰ੍ਹਾਂ ਜੋ ਆਪਣਾ ਟ੍ਰੈਂਡਿੰਗ ਸੈੱਟ ਤੁਸੀਂ ਤੀਸਰੇ ਨੰਬਰ ਤੇ ਦੇਖ ਰਹੇ ਹੋ, ਬਹੁਤ ਹੀ ਯੂਨੀਕ ਡਿਜ਼ਾਈਨ ਬਣਾਇਆ ਹੋਇਆ ਹੈ, ਜਿਸ ਦੇ ਨਾਲ ਇਸ ਵਾਰ ਝੁਮਕਿਆਂ ਦਾ ਡਿਜ਼ਾਈਨ ਆਪਾਂ ਨੇ ਤਿਆਰ ਕੀਤਾ ਹੈ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਝੁਮਕੇ ਕਿੰਨੇ ਸੋਹਣੇ ਬਣੇ ਹੋਏ ਨੇ, ਝੂਲੀ ਵਾਲੇ ਕਾਂਟੇ। ਸਾਡੀਆਂ ਭੈਣਾਂ ਦੀ ਕਾਫੀ ਡਿਮਾਂਡ ਆਉਂਦੀ ਹੈ ਵੀ ਝੂਲੀ ਵਾਲੇ ਕਾਂਟਿਆਂ ਵਾਲਾ ਵੀ ਸੈੱਟ ਤੁਹਾਡੇ ਨਾਲ ਸ਼ੇਅਰ ਕਰੋ। ਸੋ ਅੱਜ ਉਹਨਾਂ ਲਈ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਬਹੁਤ ਹੀ ਸੋਹਣਾ ਔਰ ਲਾਈਟ weight ਦੇ ਵਿੱਚ ਝੁਮਕੇ ਵਾਲਾ ਸੈੱਟ, ਜੋ ਕਿ ਆਪਣਾ 5 ਤੋਲਿਆਂ weight ਦੇ ਵਿੱਚ ਰੈਡੀ ਹੈ ਜੀ। ਆਲ ਸਟੋਨ ਮੋਤੀ ਸਾਰੇ ਹੀ ਲੈਸ ਨੇ ਜੀ। ਸੋ ਕਿਸੇ ਨੇ ਵੀ ਬਾਏ ਕਰਨਾ ਹੈ ਜੀ, ਸਕਰੀਨ ਤੇ ਸਾਡੇ ਨੰਬਰ ਚੱਲ ਰਹੇ ਨੇ। ਬਾਕੀ ਆਸਟ੍ਰੇਲੀਆ ਮੈਲਬਨ ਵਾਲਿਆਂ ਨੂੰ ਜ਼ਰੂਰੀ ਬੇਨਤੀ ਕਰਦੇ ਹਾਂ ਜੀ, ਜਿਨ੍ਹਾਂ ਨੇ ਵੀ ਆਸਟ੍ਰੇਲੀਆ ਬੈਠੇ ਸਾਡੇ ਦਰਸ਼ਕ ਸਾਡੀ ਵੀਡੀਓ ਨੂੰ ਵਾਚ ਕਰਦੇ ਨੇ, ਉਹ ਧਿਆਨ ਨਾਲ ਸੁਣਨ। ਆਪਣਾ ਆਸਟ੍ਰੇਲੀਆ ਮੈਲਬਨ ਮਿਲਟਨ ਦੇ ਵਿੱਚ ਤੁਹਾਡੇ ਪਿਆਰ ਸਦਕਾ ਨਵਾਂ ਸਟੋਰ ਜਿਹੜਾ ਓਪਨ ਹੋਇਆ ਹੈ, ਤੁਸੀਂ ਉੱਥੋਂ ਵੀ ਇਹ ਵਾਲੇ ਸਾਰੇ ਡਿਜ਼ਾਈਨ ਬਾਏ ਕਰ ਸਕਦੇ ਹੋ ਔਰ ਪਰਚੇਜ ਕਰ ਸਕਦੇ ਹੋ। ਬੇਝਿਜਕ ਤੁਸੀਂ ਉੱਥੋਂ ਜੁਐਲਰੀ ਬਾਏ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿਲ ਦੇ ਵਿੱਚ ਝਿਜਕ ਨਹੀਂ ਹੋਵੇਗੀ, ਕਿਉਂਕਿ ਤੁਸੀਂ ਇੱਧਰ ਵੀ ਡਿਜ਼ਾਈਨ ਆਪਣਾ ਉਹੀ ਡਿਜ਼ਾਈਨ ਦੇਖ ਕੇ ਬਣਵਾ ਸਕਦੇ ਹੋ ਜਾਂ ਬਾਹਰ ਵੀ ਬੈਠੇ ਆਪਣੀ ਆਸਟ੍ਰੇਲੀਆ ਵਾਲੀ ਸ਼ਾਪ ਤੇ ਵੀ ਆਰਡਰ ਕਰਕੇ ਬਣਵਾ ਸਕਦੇ ਹੋ। ਸੋ ਦਰਸ਼ਕਾਂ ਨੂੰ ਬਹੁਤ ਹੀ ਵਧੀਆ ਲੱਗਿਆ ਹੋਵੇਗਾ, ਕਿਉਂਕਿ ਜਿਹੜੇ ਨਹੀਂ ਵਿਜ਼ਿਟ ਕਰ ਸਕਦੇ ਉਹ ਸਾਡੀ ਆਸਟ੍ਰੇਲੀਆ ਮੈਲਬਨ ਵਾਲੀ ਸ਼ਾਪ ਤੇ ਵੀ ਆਰਡਰ ਕਰਕੇ ਆਪਣਾ ਕੋਈ ਵੀ ਡਿਜ਼ਾਈਨ ਦੱਸ ਕੇ ਬਣਵਾ ਸਕਦੇ ਨੇ। ਸੋ ਦਰਸ਼ਕੋ, ਜੋ ਚੌਥੇ ਨੰਬਰ ਤੇ ਤੁਹਾਨੂੰ ਸੈੱਟ ਦਿਖਾ ਰਹੇ ਹਾਂ ਜੀ, ਇਸ ਸੈੱਟ ਦੇ ਆਪਣੇ ਕੋਲ ਆਲਰੇਡੀ 7 ਤੋਂ 8 ਆਰਡਰ ਪੈਂਡਿੰਗ ਚੱਲ ਰਹੇ ਨੇ, ਕਿਉਂਕਿ ਇਹ ਵਾਲਾ ਸੈੱਟ ਸਾਡਾ ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਬਣ ਕੇ ਰੈਡੀ ਹੈ ਜੀ, ਜਿਸ ਦੇ ਵਿੱਚ ਰੂਬੀ ਔਰ ਰਸਟ ਕਲਰ ਦੇ ਸਭ ਤੋਂ ਜ਼ਿਆਦਾ ਸਾਡੇ ਕੋਲ ਆਰਡਰ ਬਣ ਰਹੇ ਨੇ। ਕਾਫੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਵੀ ਇਸ ਦੇ ਨਾਲ ਝੁਮਕੇ ਬਣਾਓ। ਆਪਾਂ ਨੇ ਝੁਮਕਿਆਂ ਦੇ ਨਾਲ ਵੀ ਇੱਕ ਵੀਡੀਓ ਪਾਈ ਸੀ, ਬਹੁਤ ਹੀ ਪਿਆਰ ਮਿਲਿਆ, ਕਾਫੀ ਆਰਡਰ ਦੀ ਡਿਮਾਂਡ ਆਈ। ਸੋ ਅੱਜ ਤੁਹਾਡੇ ਨਾਲ ਰੂਬਰੂ ਲੈ ਕੇ ਹੋਏ ਹਾਂ ਜੀ ਇਸ ਸੈੱਟ ਦੀ। ਸਾਨੂੰ ਪਤਾ ਹੈ ਤੁਸੀਂ ਸਾਡੀ ਜੁਐਲਰੀ ਨੂੰ ਇੰਨਾ ਪਿਆਰ ਕਰਦੇ ਹੋ, ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਜੀ। ਪਰ ਕਾਫੀ ਕਸਟਮਰਜ਼ ਦੂਰ ਦੁਰਾਡੇ ਬੈਠੇ ਹੋਣ ਕਰਕੇ ਆਪਣੇ ਜੋ ਪਰਸਨਲ ਪਹਿਲਾਂ ਤੋਂ ਜੁਐਲਰੀ ਬਾਏ ਕਰਦੇ ਨੇ, ਉਹ ਜੁਐਲਰ ਤੋਂ ਜ਼ਰੂਰ ਬਣਵਾ ਤਾਂ ਲੈਂਦੇ ਨੇ ਜੁਐਲਰੀ, ਪਰ ਉਹਨਾਂ ਨੂੰ ਬਾਅਦ ਦੇ ਵਿੱਚ ਥੋੜਾ ਪਛਤਾਵਾ ਹੁੰਦਾ ਹੈ, ਕਿਉਂਕਿ ਡਿਜ਼ਾਈਨ ਜਿਹੜੀ ਵੀ ਸ਼ਾਪ ਦਾ ਤੁਸੀਂ ਦੇਖਿਆ ਹੁੰਦਾ ਹੈ, ਪਲੀਜ਼ ਉਸ ਹੀ ਸ਼ਾਪ ਤੋਂ ਬਾਏ ਕਰਨ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਹਾਨੂੰ ਬਾਅਦ ਦੇ ਵਿੱਚ ਪਛਤਾਵਾ ਨਾ ਕਰਨਾ ਪਵੇ। ਕਿਉਂਕਿ ਤੁਸੀਂ ਇਹ ਗੱਲ ਨੂੰ ਸ਼ਾਇਦ ਕਾਫੀ ਜਾਣੇ ਸਮਝ ਚੁੱਕੇ ਹੋਵੋਗੇ, ਕਿਉਂਕਿ ਜਿਸ ਘਰ ਦਾ ਆਪਾਂ ਟੇਸਟ ਪਹਿਲਾਂ ਚੈੱਕ ਕੀਤਾ ਹੋਵੇ, ਉਸ ਘਰ ਦੇ ਹੀ ਉਹੀ ਟੇਸਟ ਉੱਥੇ ਮਿਲ ਸਕਦਾ ਹੈ। ਸੋ ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ ਸਾਰੇ ਹੀ। ਸੋ ਅੱਜ ਦੀ ਜੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੰਜਵਾਂ ਸੈੱਟ ਆਪਾਂ ਦਿਖਾ ਰਹੇ ਹਾਂ ਦਰਸ਼ਕੋ, ਇਹ ਵਾਲਾ ਸੈੱਟ ਦਾ ਤੁਸੀਂ weight range ਸੁਣ ਕੇ ਹੈਰਾਨ ਹੋਣਾ, ਕਿਉਂਕਿ ਇਹ ਵਾਲਾ ਸੈੱਟ ਸਾਰਿਆਂ ਨੂੰ ਲੱਗਦਾ ਹੋਣਾ ਵੀ 7 ਤੋਂ 8 ਤੋਲਿਆਂ ਦੇ ਵਿੱਚ ਬਣਿਆ ਹੋਣਾ, ਪਰ ਜੇ ਅਗਰ ਤੁਸੀਂ ਇਸ ਦਾ ਸਹੀ ਵਜ਼ਨ ਤੁਸੀਂ ਸਾਨੂੰ ਦੱਸ ਦੇਣਾ, ਅਸੀਂ ਤੁਹਾਨੂੰ ਆਪਣੇ ਵੱਲੋਂ ਬਹੁਤ ਹੀ ਸੋਹਣਾ ਇਨਾਮ ਦਵਾਂਗੇ। ਇਨਾਮ ਕੀ ਹੋਊਗਾ, ਉਹ ਸਰਪ੍ਰਾਈਜ਼ ਹੋਊਗਾ। ਜੋ ਸਹੀ weight guess ਕਰਨਗੇ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਬਹੁਤ ਹੀ ਰੀਅਲ ਮੋਤੀਆਂ ਦੀ ਮਾਲਾ ਦਵਾਂਗੇ, ਜਿਸ ਦੇ ਵਿੱਚ ਤੁਸੀਂ ਆਪਣਾ ਐਡਰੈਸ ਸਾਨੂੰ WhatsApp ਕਰਨਾ ਹੈ। ਜੋ ਸਹੀ weight guess ਕਰੂਗਾ, ਉਸ ਦਾ ਨਾਮ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਅਨਾਉਂਸ ਕਰਾਂਗੇ, ਕਿਉਂਕਿ ਪਹਿਲਾਂ ਵਾਲੇ ਵੀ ਇਨਾਮ ਕਾਫੀ ਕਸਟਮਰਸ ਦੇ ਰਹੇ ਹੋਏ ਨੇ, ਕਿਉਂਕਿ ਥੋੜਾ ਬਿਜ਼ੀ ਹੋਣ ਕਰਕੇ ਸਾਡੇ ਤੋਂ ਵੀਡੀਓ ਵੀ ਅੱਜ ਕਾਫੀ ਟਾਈਮ ਬਾਅਦ ਤੁਹਾਡੇ ਨਾਲ ਸਾਂਝੀ ਕਰਨ ਦਾ ਮੌਕਾ ਮਿਲਿਆ। ਸੋ ਦੇਖਦੇ ਹਾਂ ਦਰਸ਼ਕੋ, ਜੋ 2 ਦਿਨਾਂ ਦੇ ਵਿੱਚ ਵਿੱਚ ਇਸ ਸੈੱਟ ਦਾ ਸਹੀ weight guess ਕਰਨਗੇ, ਅਸੀਂ ਉਹਨਾਂ ਨੂੰ ਜ਼ਰੂਰ ਆਪਣੇ ਵੱਲੋਂ ਬਣਦਾ ਇਨਾਮ ਦਵਾਂਗੇ, ਕਿਉਂਕਿ ਕਾਫੀ ਕਸਟਮਰ ਤੁਹਾਨੂੰ ਪਤਾ ਹਫਤੇ ਬਾਅਦ ਰਿਪਲਾਈ ਕਰਦੇ ਨੇ ਇਸ ਦੇ ਨੀਚੇ, ਉਹ ਅਸੀਂ ਹੀ ਦੱਸ ਦਿੰਦੇ ਹੁੰਦੇ ਆ ਵੀ ਸਹੀ weight ਤਾਂ, ਕਿਉਂਕਿ ਕਸਟਮਰ ਇਨਕੁਆਇਰੀ ਸਾਡੇ ਇੰਸਟਾਗ੍ਰਾਮ ਪੇਜ ਤੇ ਵੀ ਕਰਦੇ ਰਹਿੰਦੇ ਨੇ, ਅਸੀਂ ਉਹਨਾਂ ਨੂੰ ਸਾਨੂੰ ਮਜਬੂਰਨ weight ਦੱਸਣਾ ਪੈਂਦਾ ਏ। ਬਟ ਅਸੀਂ 2 ਦਿਨ ਇਸ ਸੈੱਟ ਦਾ weight ਨਹੀਂ ਕਿਸੇ ਨੂੰ ਵੀ ਦੱਸਾਂਗੇ। 2 ਦਿਨਾਂ ਬਾਅਦ ਜੋ ਵੀ ਕੋਈ ਮੈਸੇਜ ਸਹੀ ਕਰਦਾ ਹੈ, ਉਸ ਦਾ ਇਸ ਦੇ ਵਿੱਚ ਕੋਈ ਇਨਾਮ ਦਾ ਹੱਕਦਾਰ ਨਹੀਂ ਹੋਏਗਾ। ਸੋ ਲਾਸਟ ਦੇ ਵਿੱਚ ਦਰਸ਼ਕੋ, ਤੁਸੀਂ ਜੋ ਸੈੱਟ ਦੇਖ ਰਹੇ ਹੋ, ਇਹ ਵਾਲਾ ਸੈੱਟ ਸਾਡਾ ਅੰਮ੍ਰਿਤਸਰ ਸਾਹਿਬ ਜਾ ਰਿਹਾ ਹੈ ਜੀ। ਸੋ ਸਾਡੇ ਕਸਟਮਰ ਦੀ ਡਿਮਾਂਡ ਸੀ ਵੀ ਉਹਨਾਂ ਨੂੰ ਬਹੁਤ ਹੀ ਘੱਟ ਵਜ਼ਨ ਦੇ ਵਿੱਚ ਸਾਰੀਆਂ ਚੀਜ਼ਾਂ, ਜਿੱਦਾਂ ਟਿੱਕਾ, ਰਿੰਗ, ਕਾਂਟੇ ਔਰ ਨੈਕਲਸ, ਪੂਰਾ ਬ੍ਰਾਈਡਲ ਕਨਸੈਪਟ ਚਾਹੀਦਾ ਸੀ। ਔਰ ਇਸ ਦੀ weight range ਦਰਸ਼ਕੋ ਓਨਲੀ ਤੁਸੀਂ ਦੇਖ ਸਕਦੇ ਹੋ ਜੀ, ਓਨਲੀ 54 ਗ੍ਰਾਮ 930 ਮਿਲੀ weight ਦੇ ਵਿੱਚ ਬਣ ਕੇ ਰੈਡੀ ਹੈ ਜੀ। ਯਾਨੀ ਕਿ 5.5 ਤੋਲਿਆਂ ਦੇ ਵਿੱਚ ਬਹੁਤ ਪਿਆਰਾ ਸੈੱਟ, ਜਿਸ ਦੇ ਵਿੱਚ ਟਿੱਕਾ, ਰਿੰਗ, ਨੈਕਲਸ, ਏਅਰਿੰਗ ਤੁਹਾਨੂੰ ਸਾਰਿਆਂ ਨੂੰ ਤਿਆਰ ਬਰ ਤਿਆਰ ਮਿਲਣਗੇ। ਸੋ ਦਰਸ਼ਕੋ, ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਤੁਹਾਨੂੰ ਆਪਾਂ ਡਿਜ਼ਾਈਨ ਦਿਖਾਏ ਨੇ, ਉਹ ਸਾਰੇ ਹੀ ਇੱਕ ਤੋਂ ਇੱਕ ਡਿਜ਼ਾਈਨ ਅਸੀਂ ਆਪਣੇ ਵੱਲੋਂ ਬਣਾਏ ਸੀ। ਸੋ ਇੱਕ ਵਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਣਾ ਜੀ, ਕਿੱਦਾਂ ਲੱਗੇ ਤੁਹਾਨੂੰ ਅੱਜ ਦੇ ਜਿਹੜੇ ਆਪਾਂ ਬ੍ਰਾਈਡਲ ਸੈੱਟ, ਜੋ ਕਿ ਸਾਡੇ 5 ਤੋਲਿਆਂ ਤੋਂ ਲੈ ਕੇ ਅਪਰੋਕਸੀਮੇਟਲੀ 6 ਤੋਲਿਆਂ ਦੀ ਰੇਂਜ ਦੇ ਵਿੱਚ ਜੋ ਵੀ ਡਿਜ਼ਾਈਨਿੰਗ ਦਿੱਤੀ ਆ, ਉਹ ਤੁਹਾਨੂੰ ਕਿੱਦਾਂ ਲੱਗੀ? ਜਲਦ ਹੀ ਨਵੀਂ ਵੀਡੀਓ ਕਿਸ ਡਿਜ਼ਾਈਨਿੰਗ ਦੀ ਲੈ ਕੇ ਆਈਏ, ਕਮੈਂਟ ਬਾਕਸ ਦੇ ਵਿੱਚ ਜਰੂਰ ਸੁਝਾਅ ਦੇਣਾ। ਕਿਹੜੀਆਂ ਵੀਡੀਓਜ਼ ਤੁਹਾਨੂੰ ਜ਼ਿਆਦਾ ਵਧੀਆ ਲੱਗੀਆਂ, ਉਹ ਵੀ ਸਾਨੂੰ ਜਰੂਰ ਦੱਸਣਾ। ਕਿਹੜੀ ਨਵੀਂ ਕਲੈਕਸ਼ਨ ਤੁਹਾਡੇ ਲਈ ਬਣਾਈਏ, ਉਹ ਵੀ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੀ ਕਰਨਾ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਇਹ ਸਾਰਾ ਕੁਝ ਪੋਸੀਬਲ ਆ। ਤੁਹਾਡੇ ਪਿਆਰ ਔਰ ਦੁਆਵਾਂ ਦੇ ਨਾਲ ਹੀ ਅਸੀਂ ਚੱਲਦੇ ਰਹਿੰਦੇ ਆ, ਦਿਨ ਰਾਤ ਆਪਣੀ ਮਿਹਨਤ ਨੂੰ ਜਾਰੀ ਰੱਖਦੇ ਆ। ਸਾਡੀ ਸਮੁੱਚੀ ਟੀਮ, ਜੋ ਰਣਜੀਤ ਜੁਐਲਰ ਦੀ ਸਮੁੱਚੀ ਟੀਮ ਆ, ਉਸ ਦਾ ਸਾਰੇ ਹੀ ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹੋਏ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।